ਦੇਖ ਲਓ ਦਰਸ਼ਕੋ, ਗੱਲ ਤਾਂ ਮੈਂ ਤਾਂ ਗੱਲ ਇਹ ਕਰਦਾ ਵੀ ਜਿਹੜਾ ਕੋਈ ਆਪਾਂ ਕਹਿੰਦੇ ਵੀ ਮਿਹਨਤ ਹੈ ਜਿਹੜੀ, ਆਹ ਹੈ ਮਿਹਨਤ ਆ, ਜਿਹਨੂੰ ਦਸਾਂ ਨੌਹਾਂ ਦੀ ਕਮਾਈ ਆਪਾਂ ਕਹਿੰਦੇ ਆ, ਉਹ ਇਹ ਆਹ ਹੈ। ਉਹ ਨਹੀਂ ਹੈਗੀ ਜਿਹੜੀ ਠੱਗੀ ਮਾਰ ਕੇ ਦਸਾਂ ਨੌਹਾਂ ਦੀ ਕਮਾਈ ਕੱਢ ਕੇ ਆਪਾਂ ਕਹਿੰਦੇ ਨੇ ਜੀ ਮੈਂ ਆਹ ਲੰਗਰ ਚਲਾਤਾ, ਮੈਂ ਆਹ ਕਰਤਾ। ਉਹ ਦਸਾਂ ਨੌਹਾਂ ਦੀ ਕਮਾਈ ਨਹੀਂ, ਦਸਾਂ ਨੌਹਾਂ ਦੀ ਆਹ 10 ਨੌ ਲੱਗੇ ਹੋਏ ਨੇ, ਦੇਖ ਲਓ ਤੁਸੀਂ, 10 ਨਹੀਂ 20 ਲੱਗੇ ਹੋਏ ਨੇ।
ਵਿਰਾਸਤ ਸਾਂਭ ਕੇ ਰੱਖੀ ਹੋਈ ਹੈ ਜੀ, ਜਿਹੜਾ ਸਾਡਾ ਪਿਛੋਕੜ ਹੈ ਸਰ। ਕਿਉਂ ਇਨਸਾਨ ਨੂੰ ਕਦੇ ਵੀ ਆਪਣੀ ਔਕਾਤ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹ ਸਾਡਾ ਪਿਛੋਕੜ ਹੈ ਜਿੱਦਾਂ ਕਿ ਸਾਡੇ ਸਾਨੂੰ ਲੁਕਾਉਣ ਦੀ, ਜੀ।
ਹਾਂ, ਲੁਕਾਉਣ ਦੀ ਜ਼ਰੂਰਤ ਨਹੀਂ ਹੈਗੀ ਕਿ ਵੀ ਮੰਨੋ ਜੇ ਪ੍ਰਮਾਤਮਾ ਨੇ ਤੁਹਾਨੂੰ ਤਰੱਕੀਆਂ ਬਖਸ਼ ਰਿਹਾ ਹੈਗਾ ਤੇ ਤੁਸੀਂ ਕਹੋ ਵੀ ਮੈਨੂੰ ਤਾਂ ਵੀ ਇਹਦੇ ਤੇ ਪਾਲੜ ਪਾ ਦਿਓ, ਇਹ ਤੇ ਐ ਪਾ ਦਿਓ, ਮੈਨੂੰ ਮਿਲਣ ਵਾਲੇ ਆ ਰਹੇ ਨੇ।
ਜੀ, ਜੀ,
ਯਾਰ ਤੁਸੀਂ ਤਾਂ ਸੱਚੀ ਮੁੱਚੀ ਬਹੁਤ, ਮੈਂ ਕਹਿੰਦਾ ਵੀ ਧਰਤੀ ਦੇ ਨਾਲ, ਮਿੱਟੀ ਦੇ ਨਾਲ ਜੁੜੇ ਹੋਏ ਹੋ।
ਬਿਲਕੁਲ ਜੀ।
ਇਹ ਕਾਨੇ ਨੇ ਇਹ, ਹੈ ਨਾ?
ਕਾਨੇ ਆ ਇਹ।
ਇਹ ਉਹਨਾਂ ਦੇ ਵਿੱਚੋਂ ਨਿਕਲਦੇ ਛੋਟੇ ਹੁੰਦੇ ਚ।
ਉੱਤੋਂ ਨਿਕਲਦੇ ਆ ਇਹ।
ਹਾਂ।
ਉਹ ਬੂਬਰੀ ਜੇ ਨਹੀਂ ਹੁੰਦੇ ਜਿਹੜੇ, ਉਹਨਾਂ ਵਿੱਚੋਂ ਨਿਕਲਦੇ ਆ।
ਹਾਂ। ਇਹ ਆ।
ਫੇਰ ਹੁਣ ਅਸੀਂ ਇਹਨਾਂ ਨੂੰ ਵੀ ਮੋਟੀ ਵੀ ਇਹਦੇ ਚ, ਪਤਲੀ ਵੀ ਆ ਇਹਦੇ ਚ। ਜਿਹੜੀ ਪਤਲੀ ਅਸੀਂ ਆਹ, ਇਹ ਆਪਦੇ ਹੁਣ ਹੱਥਾਂ ਦੇ ਜ਼ੋਰ ਤੇ ਤੀਲ ਤੀਲ ਪਰੋਨੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅੱਛਾ ਯਾਰ, ਮੈਂ ਨਾ ਅੱਜ ਇੱਕ ਤੁਸੀਂ ਸੱਜ ਤਾਂ ਦੇਖੇ ਹੋਣਗੇ ਬਣਦੇ ਕਿਸੇ ਨੇ, ਸੱਜ ਤਾਂ ਹਰੇਕ ਘਰੇ ਵਰਤੇ ਹੋਣਗੇ ਤੇ ਬਣੇ ਬਣਾਏ ਦੇਖੇ ਹੋਣਗੇ, ਪਰ ਉਹ ਬਣਦੇ ਕਿਵੇਂ ਨੇ ਕਿਸੇ ਨੇ ਨਹੀਂ ਦੇਖੇ ਹੋਣੇ ਵੀ ਬਣਦੇ ਕਿੱਥੇ ਨੇ। ਅਸੀਂ ਨਾ Dhuri ਤੋਂ ਗੁਜ਼ਰ ਰਹੇ ਸੀਗੇ ਤੇ ਇੱਕ ਮਾਤਾ ਸਾਹਮਣੇ, ਉਧਰ ਮੈਂ ਕੈਮਰਾ ਨੂੰ ਕਹੂੰ ਮਾੜਾ ਦਿਖਾਇਓ, ਉਧਰ ਸਾਹਮਣੇ ਮਾਤਾ ਨਾ ਸੱਜ ਤਿਆਰ ਕਰ ਰਹੀ ਹੈਗੀ ਤੇ ਆਪਾਂ ਉਹ ਮਾਤਾ ਨੂੰ ਪੁੱਛਦੇ ਹਾਂ ਵੀ ਇਹ ਸੱਜ ਜਿਹੜੇ ਤਿਆਰ ਕਰਕੇ ਇਹ ਕੌਣ ਵੇਚਦਾ ਹੈ, ਕੌਣ ਖਰੀਦਦਾ ਹੈ, ਕਿੰਨੇ ਕੁ ਦਾ ਵੇਚਿਆ ਜਾਂਦਾ, ਇਹ ਤੋਂ ਕੀ ਵੱਟਿਆ ਜਾਂਦਾ, ਕਿਉਂਕਿ ਹੁਣ ਸੱਜਾਂ ਦਾ ਮੈਨੂੰ ਤਾਂ ਲੱਗਦਾ ਨਹੀਂ ਵੀ ਪਿੰਡਾਂ ਦੇ ਵਿੱਚ ਕੋਈ ਇੰਨਾ ਲੋੜ ਰਹਿੰਦੀ ਹੋਊਗੀ, ਹੈ ਨਾ। ਤੇ ਆਹ ਦੇਖ ਲਓ ਮਿੱਤਰੋ, ਕਿਵੇਂ ਦੇਖ ਮਾਤਾ ਸੱਜ ਤਿਆਰ ਕਰੀ ਜਾ ਰਹੀ ਹੈਗੀ। ਤੇ ਇਹ ਦੇਖੋ, ਇਹ ਤੁਸੀਂ ਬਣਦੇ ਤਾਂ ਦੇਖੇ ਹੋਣਗੇ। ਆ ਮੈਨੂੰ ਲੱਗਦਾ ਗਾ ਵੀ ਰਿਹਾ ਕੋਈ ਕਲਾਕਾਰ।
ਅਸੀਂ ਜਿਸ ਲਈ
ਮਾਤਾ ਜੀ ਕੋਈ ਆਪਣੇ, ਸਤਿ ਸ਼੍ਰੀ ਅਕਾਲ ਬੇਬੇ।
ਛੱਡ ਦਿੱਤੀ।
ਹੋਰ ਠੀਕ ਠਾਕ ਹੋ? ਅੱਛਾ, ਇਹ ਜਿਹੜੇ ਸੱਜ ਨੇਗੇ, ਇਹ ਤੁਸੀਂ ਕਿੰਨੇ ਕੁ ਟਾਈਮ ਤੇ ਤਿਆਰ ਕਰਦੇ ਹੋ?
ਇਹ ਬਸ ਜੀ, ਬਸ ਆਹੀ 10-15 ਸੱਜ ਬਣਦੇ ਆ ਮੈਨੂੰ।
ਹੈ ਜੀ?
10-15 ਸੱਜ ਬਣਦੇ ਆ, ਬੁੜੀ ਆ ਮੈਂ।
ਅੱਛਾ।
ਹੌਲੀ ਹੌਲੀ ਕਰੀ ਜਾਨੀ ਆ।
ਅੱਛਾ।
ਬੈਠੀ ਸਾਰਾ ਦਿਨ ਹੀ ਬਸ ਐਂ ਕਰਦੀ।
ਸੱਜ ਇਹ ਦੁਕਾਨਾਂ ਤੇ ਵੇਚੇ ਜਾਂਦੇ ਨੇ?
ਹਾਂ, ਦੁਕਾਨਾਂ ਤੇ ਵੇਚੇ ਜਾਂਦੇ ਆ ਪੁੱਤ।
ਅੱਛਾ।
ਦੁਕਾਨਾਂ ਤੇ ਵੇਚ।
ਇੱਕ ਮਾਤਾ ਅੰਦਰੋਂ ਆਵਾਜ਼ ਹੀ ਆ ਰਹੀ ਹੈ ਗਾਉਣ ਦੀ, ਕੌਣ ਗਾਉਂਦਾ, ਕੌਣ ਅੰਦਰ?
ਇਹ ਅੰਦਰ ਜੁਗਨੂ ਗਾਉਂਦਾ, ਮੇਰਾ ਪੋਤਾ ਹੈਗਾ।
ਪੋਤਾ ਹੈ ਤੁਹਾਡਾ? ਅੱਛਾ।
ਹਾਂਜੀ।
ਅੱਛਾ, ਕਲਾਕਾਰ। ਮਾੜਾ ਜਿਹਾ ਬੁਲਾਇਓ ਮਾੜਾ ਜਿਹਾ ਅੰਦਰੋਂ। ਉਹ ਪੁੱਤ, ਮਾੜਾ ਮਾਰਿਓ ਹਾਕ ਅੰਦਰੋਂ ਨੂੰ।
ਜੁਗਨੂ।
ਹਾਂ ਬੀਬੀ।
ਆ ਜਾ।
ਆ ਗਿਆ।
ਆਪਣੇ ਆਇਆ ਰੇ ਬੀਬੀ।
ਹਾਂਜੀ ਵੀਰੇ, ਹੋ ਬੱਲੇ, ਅੱਛਾ ਅੱਛਾ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਲੈ। ਅੱਛਾ, ਇਹਦਾ ਸਾਨੂੰ ਪਤਾ ਨਹੀਂ ਸੀਗਾ, ਇਹਦਾ ਬਾਈ ਜੁਗਨੂ ਸਲੀਮ, ਜਿਨ੍ਹਾਂ ਨੂੰ ਮਾਸਟਰ ਸਲੀਮ ਹੀ ਕਿਹਾ ਜਾਂਦਾ, ਜੁਗਨੂ ਸਲੀਮ ਦਾ ਬਾਈ ਦਾ ਨਾਂ ਹੈਗਾ।
Thank you. ਜੀ, ਜੀ, thank
ਪਰ ਇਹਨੂੰ ਸਲੀਮ ਹੈ ਜਿਹੜਾ ਨਾਂ ਹੈਗਾ, ਉਹ ਤਾਂ ਹੀ ਲੱਗਾ ਕਿਉਂਕਿ ਇਹਦੀ ਆਵਾਜ਼ ਆ ਜਿਹੜੀ ਉਹ ਮਾਸਟਰ ਸਲੀਮ ਨੇ ਬਾਈ ਦੀ ਭੇਟਾ ਵੀ ਕਰਾ ਗਿਆ, ਹਨਾ?
ਜੀ। ਹਾਂਜੀ, ਹਾਂਜੀ, ਹਾਂਜੀ ਸਰ।
ਤੇ ਇਹਨਾਂ ਨੂੰ ਮੈਂ ਕਾਫੀ ਵਾਰੀ ਜਾਗਰਣ ਦੇ ਵਿੱਚ ਦੇਖਿਆ, ਵਾਹ, ਕਿਆ ਬਾਤ ਹੈ। ਅਸੀਂ ਤਾਂ ਯਾਰ ਇਹ ਆਹ ਦੇਖਣ ਦੇ ਮਾਰੀ ਖੜ ਗਏ ਸੀਗੇ, ਸੱਚ ਸੁੱਚ ਦੇਖਣ ਦੇ ਮਾਰੇ ਖੜ ਗਏ ਵੀ ਮਾਤਾ ਸੱਜ ਕਿਵੇਂ ਤਿਆਰ ਕਰਦੀ ਆ।
ਇਹ ਸਾਰਾ ਆਪਣਾ ਪੰਜਾਬੀ ਵਿਰਸਾ ਸੰਭਾਲ ਕੇ ਰੱਖਿਆ ਹੋਇਆ ਆਪਾਂ।
ਨਹੀਂ, ਨਹੀਂ, ਬਹੁਤ ਵੱਡੀ ਗੱਲ ਹੈ। ਦਰਸ਼ਕੋ ਨਾਲ ਹੋਰ ਵੀ ਵੱਡੀ ਗੱਲ ਹੋ ਗਈ, ਆਪਾਂ ਤੁਹਾਨੂੰ ਸੱਜ ਤਾਂ ਬਣਦੇ ਦਿਖਾਉਣੀ ਦਿਖਾਉਣ ਤੇ ਆਪਾਂ ਫਿਰ ਜੁਗਨੂ ਬਾਈ ਤੋਂ ਵਧੀਆ ਜਿਹੇ ਘੈਂਟ ਜਿਹੇ ਗਾਣੇ ਵੀ ਸੁਣਾਂਗੇ ਮਾਸਟਰ ਸਲੀਮ ਦੇ, ਹਨਾ?
ਜੀ, ਜੀ।
ਹੋਰ ਸੁਣਾਓ, ਠੀਕ ਠਾਕ ਹੈ?
ਹਾਂਜੀ, ਵਧੀਆ ਸਰ, ਤੁਸੀਂ ਸੁਣਾਓ।
ਇਹ ਅੱਛਾ, ਫਿਰ ਜਿਹੜੇ ਸੱਜ ਨੇ ਗੇ, ਇਹ ਕਿੰਨੇ ਕੁ ਦਾ ਵਿਕ ਜਾਂਦਾ ਹੋਊਗਾ ਬਾਈ ਇਹ?
ਇਹ ਸਾਰੇ ਹੁਣ ਦੇ ਭਾਅ 'ਚ ਤਾਂ, ਪਹਿਲੇ ਭਾਅ 'ਚ ਤਾਂ ਕਾਕਾ ਜੀ ਇਹ ਬਹੁਤ ਥੋੜ੍ਹਾ ਵਿਕਦਾ ਸੀ।
ਠੀਕ ਹੈ ਬੇਬੇ।
ਇਹ ਹੁਣ ਦੇ ਭਾਅ 'ਚ ਤਾਂ ਵਿਚਾਰਾ 100 ਦਾ ਹੀ ਵਿਕਦਾ ਬਸ।
ਅੱਛਾ, 100 ਕੁ ਦਾ।
ਹਾਂ, ਆਪਣੀ ਕਬੀਲਦਾਰੀ ਆ, ਕੱਢ ਲੈਂਦੇ ਆ ਬਸ।
ਦੇਖ ਲਓ ਦਰਸ਼ਕੋ, ਗੱਲ ਤਾਂ ਮੈਂ ਤਾਂ ਗੱਲ ਇਹ ਕਰਦਾ ਵੀ ਜਿਹੜਾ ਕੋਈ ਆਪਾਂ ਕਹਿੰਦੇ ਵੀ ਮਿਹਨਤ ਹੈ ਜਿਹੜੀ, ਆਹ ਹੈ ਮਿਹਨਤ, ਜਿਹਨੂੰ ਦਸਾਂ ਨੌਹਾਂ ਦੀ ਕਮਾਈ ਆਪਾਂ ਕਹਿੰਦੇ ਆ, ਉਹ ਇਹ ਆਹ ਹੈ। ਉਹ ਨਹੀਂ ਹੈਗੀ ਜਿਹੜੀ ਠੱਗੀ ਮਾਰ ਕੇ ਦਸਾਂ ਨੌਹਾਂ ਦੀ ਕਮਾਈ ਕੱਢ ਕੇ ਆਪਾਂ ਕਹਿ ਦਿੰਦੇ ਜੀ ਮੈਂ ਆਹ ਲੰਗਰ ਚਲਾਤਾ, ਮੈਂ ਆਹ ਕਰਤਾ, ਉਹ ਦਸਾਂ ਨੌਹਾਂ ਦੀ ਕਮਾਈ ਨਹੀਂ, ਦਸਾਂ ਨੌਹਾਂ ਦੀ ਆਹ 10 ਨੌਂ ਲੱਗੇ ਹੋਏ ਨੇ, ਦੇਖ ਲਓ ਤੁਸੀਂ, 10 ਨਹੀਂ 20 ਲੱਗੇ ਹੋਏ ਨੇ, ਨਾਲ ਪੈਰ ਵੀ ਚੱਲੀ ਜਾਂਦੇ ਨੇ ਤੇ ਨਾਲ ਹੀ ਹੱਥ ਚੱਲੀ ਜਾਂਦੇ ਨੇ। ਤੇ ਤਾਂ ਕਿਤੇ ਜਾ ਕੇ ਮਾਈ ਨੇ ਦੱਸਿਆ ਵੀ 100 ਰੁਪਿਆ ਬਣਦਾ।
ਜੀ।
ਤੇ ਉਹ ਭਰਾਵੋ, ਇਹਨਾਂ ਦਾ ਕੋਈ ਕਦੇ ਕੋਈ ਜਿਹੜਾ ਪੈਸਾ ਜਾਇਜ਼ ਜਿੰਨਾ ਕੁ ਪੈਸਾ ਹੁੰਦਾ ਨਾ, ਉਹ ਸੱਚੀ ਮੁੱਚੀ ਯਾਰ ਇਹਨਾਂ ਦਾ ਪੈਸਾ ਕਦੇ ਰੋਲਾ ਨਾ ਕਰੋ ਇਹਨਾਂ ਨੂੰ ਤੁਸੀਂ, ਜਿਹੜਾ ਜਿੰਨੇ ਪੈਸੇ ਮੰਗਦੇ ਨੇ, ਮਿਹਨਤ ਬਹੁਤ ਲੱਗਦੀ ਹੈ ਇਹਦੇ ਵਿੱਚ।
ਬਿਲਕੁਲ।
ਇਹ ਬਣਾਉਣ ਦੇ ਵਿੱਚ, ਕਿਉਂਕਿ ਮੈਂ ਦੇਖ ਰਿਹਾ ਗਾ। ਅੱਛਾ ਜੁਗਨੂ, ਮੈਂ ਇੱਕ ਬਾਈ ਆਪਾਂ ਗੱਲ ਕਰੀਏ।
ਹਾਂਜੀ।
ਵੀ ਜਿਵੇਂ ਤੇਰੀ ਕਲਾਕਾਰੀ, ਵੈਸੇ ਅੰਦਰ ਚੱਲ ਰਿਹਾ ਸੀ ਕੰਮ ਤੇਰਾ, ਹੈਂ?
ਜੀ। ਹਾਂਜੀ, ਹਾਂਜੀ, ਅੱਗੇ ਅੰਦਰ ਰਿਆਜ਼ ਦਾ ਟਾਈਮ ਹੋ ਜਾਂਦਾ, ਕਦੇ ਗੁਣਗੁਣਾਉਣ ਲੱਗ ਜਾਂਦੇ ਆ, ਬਿਲਕੁਲ ਜੀ।
ਅੱਛਾ, ਅੱਛਾ, ਅੱਛਾ।
ਜੀ, ਜੀ।
ਤੇ ਪਹਿਲਾਂ ਸਾਡੇ ਫਿਰ ਦਰਸ਼ਕਾਂ ਨੂੰ ਇੱਕ ਅੱਧਾ ਫਿਰ ਗੀਤ ਹੀ ਸੁਣਾ ਦੇ, ਚਲੋ ਇਹਨੇ। ਤੇ ਦੱਸੋ ਫਿਰ ਕੋਈ ਮਾਸਟਰ ਸਲੀਮ ਦੀ ਦਾ ਸੁਣਾ ਦਿਓ ਇੱਕ ਅੱਧਾ।
ਮਾਸਟਰ ਸਲੀਮ ਦਾ ਹੀ?
ਹਾਂ, ਹੋਰ ਜੇ ਤੁਹਾਡੇ ਜ਼ਿਆਦਾ ਥੋੜਾ ਜਿਹੜਾ ਵਧੀਆ ਲੱਗਦਾ, ਉਹ ਸੁਣਾ ਦਿਓ।
ਜੀ, ਜੀ, ਜੀ। ਅਸੀਂ ਜਿਸ ਲਈ ਦੁਨੀਆ ਛੱਡ ਦਿੱਤੀ ਖੜਿਓ, ਅੱਜ ਸਾਨੂੰ ਛੱਡ ਕੇ ਹੋ ਜਾਂਦੇ, ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ।
ਆਹਾ।
ਦਿਲ ਤੋੜ ਕੇ ਮੇਰਾ ਜਾਂਦੇ।
ਵਾਹ ਵਾਹ। ਅੱਛਾ, ਮੈਂ ਸਲੀਮ ਵੀਰੇ, ਇੱਕ ਮੈਨੂੰ ਐਂ ਦੱਸ ਯਾਰ, ਮੈਂ ਨਾ, ਮੈਨੂੰ ਤਾਂ ਪਤਾ ਨਹੀਂ ਸੀ ਵੀ ਤੇਰੇ ਘਰ ਦਾ ਮਾਹੌਲ ਆ ਜਿਹੜਾ ਉਹ ਇਹੋ ਜਿਹਾ ਗਾ।
ਜੀ।
ਯਾਰ, ਤੈਂ ਕਦੇ ਮਤਲਬ ਸਟੇਜ ਤੇ ਗਾਉਂਦੇ ਤੇ ਜਮੇ ਕਿਸੇ ਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ ਯਾਰ।
ਜੀ।
ਤੁਸੀਂ ਦਰਸ਼ਕੋ, ਮੈਂ ਇੱਕ ਗੱਲ ਤੁਹਾਨੂੰ ਮੈਂ ਸਾਂਝੀ ਕਰਨੀ ਚਾਹੁੰਦਾ ਤੁਹਾਡੇ ਨਾਲ। ਇਹ ਜੁਗਨੂ ਸਲੀਮ ਉਹੀ ਹੈਗਾ, ਉਹ ਸਾਹਮਣੇ ਤੁਹਾਨੂੰ ਤੂੰ ਕੁੱਲੀ ਦੇਖ ਲਓ ਤੇ ਆਹ ਸਾਹਮਣੇ ਮਾਤਾ ਸੱਜ ਬੁਣਦੀ ਦੇਖ ਲਓ। ਤੁਹਾਨੂੰ ਤਾਂ ਪਹਿਲਾਂ ਦੱਸ ਕੇ ਹਟੀ ਹੈ ਨਾ ਵੀ ਮੇਰਾ ਇਹ ਪੋਤਾ ਹੈ। ਇਹ ਉਹੀ ਮਾਸਟਰ ਸਲੀਮ ਹੀ ਨਿਕਲਦਾ ਮੇਰੇ ਮੂੰਹ ਚੋਂ। ਮੈਂ ਤਾਂ ਮਾਸਟਰ ਸਲੀਮ ਹੀ ਕਹੂੰਗਾ ਵੀ ਭਰਾ ਨੂੰ ਇੱਕ ਦਿਨ master Salim ਦੇ ਬਰਾਬਰ ਖੜਾਵੇ ਮੇਰੇ ਭਰਾ ਨੂੰ।
Thank you very Thank you very
ਤੇ ਮੈਂ ਤਾਂ ਇਹੀ ਕਹਿਣਾ ਵੀ ਇਹ ਉਹੀ ਜੁਗਨੂ ਸਲੀਮ ਹੈ ਜਿਹਨੇ ਭਾਰਤ ਦੀਆਂ ਕਈ ਸਟੇਟਾਂ ਦੇ ਵਿੱਚ ਪੰਜਾਬ ਦੇ ਲਈ ਜਿਹੜੇ ਤਗਮੇ ਨੇ ਜਾਂ ਉੱਥੋਂ ਦੇ ਆਪਾਂ ਕਹਿ ਲਈਏ ਵੀ ਇਨਾਮ ਨੇ, ਫਸਟ ਪ੍ਰਾਈਜ਼ ਨੇ, ਉਹ ਇਸ ਵੀਰ ਦੀ ਝੋਲੀ ਪਏ ਨੇ। ਤੇ ਪ੍ਰਮਾਤਮਾ ਅੱਗੇ ਮੈਂ ਦੁਆ ਕਰਦਾ ਵੀ ਜੁਗਨੂੰ ਸਲੀਮ ਐਸ ਕੁੱਲੀ ਚੋਂ ਨਿਕਲ ਕੇ ਉਹ ਸਟੇਟਾਂ ਦੀਆਂ ਵੱਡੀਆਂ ਸਟੇਜਾਂ ਤੇ ਪਹੁੰਚਿਆ ਤੇ ਪ੍ਰਮਾਤਮਾ ਇਹਨੂੰ ਇਸੇ ਤਰ੍ਹਾਂ ਹੋਰ ਵੀ ਤਰੱਕੀਆਂ ਦੇਊਗਾ। ਜੁਗਨੂੰ, ਮੈਨੂੰ ਇੱਕ ਗੱਲ ਲੱਗੀ, ਸਮਝ ਨਹੀਂ ਲੱਗੀ, ਤੁਸੀਂ ਫਿਰ ਰਿਆਜ਼ ਆ ਜਿਹੜਾ ਇੱਥੇ ਹੀ ਕਰਦੇ ਹੋ ਜਾਂ ਕਿਤੇ ਹੋਰ, ਮਤਲਬ ਬਾਹਰ ਬੂਹਰ ਜਾਂਦੇ ਹੋ ਕਿਸੇ?
ਮੇਰਾ ਰਿਆਜ਼ ਕਈ ਵਾਰ ਇਹ ਸਾਡੀ ਕੁੱਲੀ ਦੇ ਵਿੱਚ ਚੱਲਦਾ ਰਹਿੰਦਾ, ਕਈ ਵਾਰ ਘਰ ਚੱਲਦਾ ਰਹਿੰਦਾ ਆ, ਬਾਹਰ ਜਾਈਦਾ ਜੀ, ਬਾਹਰ ਵੀ ਚੱਲ ਜਾਂਦਾ ਆ ਰਿਆਜ਼। ਅੱਛਾ। ਯਾਨੀ ਕਿ ਕਹਿਣ ਦਾ ਭਾਵ ਵੀ ਜਦੋਂ ਜਾਗਰਣ ਤੇ ਵੀ ਹੁੰਦਾ, ਉਦੋਂ ਵੀ ਤੁਸੀਂ ਐਂ ਸਮਝੋ ਵੀ ਜਦੋਂ ਗਾਈਦਾ ਉਹ ਸਾਡਾ ਰਿਆਜ਼ ਹੀ ਹੁੰਦਾ ਆ। ਬਿਲਕੁਲ। ਅਸੀਂ ਇਹ ਨਹੀਂ ਸਮਝ ਕੇ ਜਾਂਦੇ ਵੀ ਅਸੀਂ ਗਾਉਣ ਚੱਲੇ ਆਂ, ਅਸੀਂ ਆਪਣਾ ਰਿਆਜ਼ ਕਰਨ ਚੱਲੇ ਆਂ। ਵੀ ਉੱਥੇ ਨਾਲ ਤਾਂ ਦੇਖੋ ਦਰਸ਼ਕ ਖੁਸ਼ ਹੁੰਦੇ ਨੇ ਜਿਨ੍ਹਾਂ ਨੂੰ ਸੁਣਾਉਂਦੇ ਆ, ਹਨਾ? ਤੇ ਰਿਆਜ਼ ਦਾ ਰਿਆਜ਼ ਹੋ ਜਾਂਦਾ ਆ ਤੇ ਦਾਲ ਰੋਟੀ ਦੀ ਦਾਲ ਰੋਟੀ ਚੱਲਦੀ।
ਬਿਲਕੁਲ। ਅੱਛਾ, ਇਹ ਮੈਨੂੰ ਐਂ ਕਿ ਨਾ ਦਰਸ਼ਕੋ, ਇੱਕ ਗੱਲ ਸਹੀ ਮੰਨਣ ਵਾਲੀ ਆ, ਚਾਹੇ ਦੀ ਇਹਨਾਂ ਨੇ ਪੱਕੇ ਘਰ ਬਣਾ ਲਏ, ਇਹ ਬਾਈ ਹੋਰਾਂ ਦੇ ਵੱਡੇ ਵਧੀਆ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਕਹੀਏ ਵੀ, ਮੇਰਾ ਮਤਲਬ ਦੱਸਣ ਦਾ ਇਹ ਹੈ, ਪਰ ਇਹ ਆਪਦੀ ਮਿੱਟੀ ਨਾਲ ਜੁੜੇ ਹੋਏ ਨੇ, ਆਪਦੀ ਧਰਤੀ ਨਾਲ ਜੁੜੇ ਹੋਏ ਨੇ, ਆਪਦੇ ਕਾਰੋਬਾਰ ਨਾਲ ਜੁੜੇ ਹੋਏ ਨੇ, ਆਪਦੀ ਵਿਰਾਸਤ ਦੇ ਨਾਲ ਜੁੜੇ ਹੋਏ ਨੇ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਘਰ-ਬਾਰ ਬੇਸ਼ੱਕ ਪੱਕੇ ਬਣ ਗਏ ਨੇ, ਪਰ ਆਪਦੀ ਕੁੱਲੀ ਨਹੀਂ ਛੱਡੀ, ਆਪਦਾ ਕਾਰੋਬਾਰ ਨਹੀਂ ਛੱਡਿਆ। ਅਸੀਂ ਥੋੜ੍ਹੇ ਜਿਹੇ ਰੁਪਈਏ ਬਣੇ ਨਹੀਂ, ਉਹਦੀਆਂ ਅਸੀਂ ਪੈਰ ਛੱਡ ਜਾਂਦੇ ਹਾਂ ਤੇ ਸਾਡਾ ਰਹਿਣ ਸਹਿਣ ਹੀ ਬਦਲ ਜਾਂਦਾ ਹੈ, ਤੌਰ ਤਰੀਕੇ ਹੀ ਬਦਲ ਜਾਂਦਾ ਹੈ। ਪਰ ਯਾਰ, ਤੁਹਾਡੀਆਂ ਗੱਲਾਂ ਬਾਤਾਂ ਦੇਖ ਕੇ ਨਾ ਮੇਰਾ ਸੱਚੀ ਮੁੱਚੀ ਦਿਲ ਖੁਸ਼ ਹੋ ਗਿਆ।
Thank you ਭਾਜੀ।
ਵੀ ਵਾਕਈ ਤੁਸੀਂ ਧਰਤੀ ਦੇ ਪੁੱਤਰ ਹੋਗੇ, ਜਿਨ੍ਹਾਂ ਨੂੰ ਧਰਤੀ ਦੇ ਨਾਲ ਪਿਆਰ ਆ, ਜਿਨ੍ਹਾਂ ਨੂੰ ਆਪਦੇ ਕਾਰੋਬਾਰ ਨਾਲ ਪਿਆਰ ਆ ਤੇ ਆਪਦੀ ਵਿਰਾਸਤ ਦੇ ਨਾਲ ਪਿਆਰ ਆ।
ਜੀ, ਜੀ, ਜੀ। ਜੀ, ਬਿਲਕੁਲ।
ਜੁਗਨੂ, ਅੱਛਾ ਵੀ ਇਹ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਨੇ ਆਪਦੇ ਨਾਲ ਤੁਹਾਡੇ?
ਪਰਿਵਾਰ ਦੇ ਵਿੱਚ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ, ਮੰਮੀ, ਪਾਪਾ, ਦਾਦਾ, ਦਾਦੀ ਤੇ ਆਪਣਾ ਵੱਡਾ ਭਰਾ, ਭਾਬੀ ਜੀ, ਮੈਂ ਔਰ ਮੇਰੀ ਵਾਈਫ, ਮੇਰੇ ਤਿੰਨ ਚਾਚੇ ਨੇ ਜੀ। ਠੀਕ ਹੈ ਜੀ, ਹਾਂਜੀ, ਸਾਰੇ ਯਾਨੀ ਕਿ ਕਹਿਣ ਦਾ ਭਾਵ
ਸਾਰੇ। ਕਲਾਕਾਰੀ ਲਾਈਨ ਦੇ ਵਿੱਚ ਤੂੰ ਇਕੱਲਾ ਹੀ ਹੈ, ਹੈਂ?
ਕਲਾਕਾਰੀ ਲਾਈਨ ਦੇ ਵਿੱਚੋਂ ਮੈਂ ਇਕੱਲਾ ਹੀ ਹਾਂ, ਬਾਕੀ ਸਾਡਾ ਸਾਰਾ ਤੁਹਾਨੂੰ ਤੁਸੀਂ ਦੇਖ ਹੀ ਚੁੱਕੇ ਹੋ, ਬਾਕੀ ਸਾਰਾ ਛੱਜਾਂ ਦਾ ਕੰਮ ਹੈ।
ਵਧੀਆ ਗੱਲ ਆ ਯਾਰ। ਇਹ ਇੱਧਰ ਜਿਹੜਾ ਪਰਿਵਾਰ ਹੈ ਸਾਰਾ, ਉਧਰ ਕੈਮਰਾ।
ਇਹ ਸਾਰੇ ਆਪਣੇ ਬੱਚੇ।
ਅੱਛਾ, ਇਹ ਮੈਂ ਇੱਕ ਗੱਲ ਇੰਨੀ ਕੁ ਹੈਗੀ ਹੈ ਵੀ ਤੁਹਾਡਾ ਦਿਲ ਅੰਦਰ ਨਹੀਂ ਲੱਗਦਾ ਹੋਣਾ, ਕੁੱਲੀ 'ਚ ਵੱਧ ਲੱਗਦਾ ਹੋਣਾ।
ਜੀ, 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 ਜੀ। ਮੈਂ ਕਹਿ ਤਾਂ ਨਹੀਂ ਵੀ, ਕਹਿਣ ਦਾ ਭਾਵ ਵੀ ਸਾਡਾ ਇਹ ਦੂਜਾ ਏਸੀ ਹੈ।
ਹੈਂ?
ਇਹ ਮੰਨ ਕੇ ਚੱਲੋ, ਇਹ ਸਾਡਾ ਦੂਜਾ ਏਸੀ ਹੈ।
ਬਾਈ ਕਹਿੰਦਾ ਵੀ ਏਸੀ ਦਾ ਵੈਸੇ ਦਾ ਕੀ ਮੁਕਾਬਲਾ ਕਰਦਾ ਹੋਇਆ?
ਏਸੀ ਦਾ ਕੋਈ ਮੁਕਾਬਲਾ ਨਹੀਂ ਕਰਦਾ। ਬਿਲਕੁਲ ਜੀ, ਬਿਲਕੁਲ।
ਜਿਹੜਾ ਨਜ਼ਾਰਾ ਇੱਥੇ ਹੈਗਾ, ਉਹ ਏਸੀ 'ਚ ਨਹੀਂ ਆਉਂਦਾ, ਹਨਾ?
ਜੀ, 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 ਬਿਲਕੁਲ ਜੀ।
ਅੱਛਾ,
ਇਹ ਸਾਡੀ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ ਜੀ, ਜਿਹੜਾ ਸਾਡਾ ਪਿਛੋਕੜ ਹੈ ਸਰ, ਕਿਉਂ ਇਨਸਾਨ ਨੂੰ ਕਦੇ ਵੀ ਆਪਣੀ ਔਕਾਤ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹ ਸਾਡਾ ਪਿਛੋਕੜ ਹੈ, ਜਿੱਦਾਂ ਕਿ ਸਾਡੇ
ਹਾਂ, ਲੁਕਾਉਣ ਦੀ ਜ਼ਰੂਰਤ ਨਹੀਂ ਹੈਗੀ ਕਿ ਵੀ ਮੰਨ ਲਓ ਜੇ ਪ੍ਰਮਾਤਮਾ ਨੇ ਤੁਹਾਨੂੰ ਤਰੱਕੀਆਂ ਬਖਸ਼ ਰਿਹਾ ਹੈਗਾ ਤੇ ਤੁਸੀਂ ਕਹੋ ਵੀ ਮੈਨੂੰ ਤਾਂ ਵੀ ਇਹਦੇ ਤੇ ਪਾਲੜ ਪਾ ਦਿਓ, ਇੱਥੇ ਐਂ ਪਾ ਦਿਓ, ਮੈਨੂੰ ਮਿਲਣ ਵਾਲੇ ਆ ਰਹੇ ਨੇ। ਯਾਰ, ਤੁਸੀਂ ਤਾਂ ਸੱਚੀ ਮੁੱਚੀ ਬਹੁਤ, ਮੈਂ ਕਹਿੰਦਾ ਵੀ ਧਰਤੀ ਦੇ ਨਾਲ, ਮਿੱਟੀ ਦੇ ਨਾਲ ਜੁੜੇ ਹੋਏ ਹੋ। ਤੇ ਆਪਾਂ ਇੱਕ ਮੇਰੀ ਮਾਤਾ ਦੇ ਨਾਲ ਵੀ ਗੱਲ ਕਰਦੇ ਹਾਂ। ਇਹ ਮੈਨੂੰ
ਜ਼ਰੂਰ, ਜ਼ਰੂਰ, ਜ਼ਰੂਰ।
ਇਹ ਹੈ ਬੇਬੇ, ਇਹਨੂੰ ਮੈਨੂੰ ਐਂ ਦੱਸੋ ਵੀ ਇਹ ਜਿਹੜਾ ਸੱਜ ਹੈ, ਇਹ ਥੱਲੇ ਇੱਕ ਵਾਰੀ ਤੁਹਾਨੂੰ ਦਿਖਾਉਣਾ, ਇਹ ਮੇਰਾ ਮਾਈਕ ਦੂਸਰਾ ਦਿਓ। ਇਹ ਜਿਹੜਾ ਸੱਜ ਹੈਗਾ, ਆਹ ਜਿਹੜੀਆਂ ਤੀਲਾਂ ਵਗੈਰਾ ਨੇਗੀਆਂ, ਇਹ ਹੁਣ ਅੱਜ ਕੱਲ੍ਹ ਮਿਲ ਜਾਂਦੀਆਂ ਨੇ, ਕਿੱਥੋਂ ਮਿਲਦੀਆਂ ਨੇ?
ਇਹ ਵੀਰ ਜੀ ਮਿਲਦੀਆਂ ਜਾਂ ਹੁਸ਼ਿਆਰਪੁਰੇ ਤੋਂ। ਹਾਂ। ਵੱਡੇ ਵੱਡੇ ਲਾਲੇ ਵਪਾਰ ਕਰਦੇ ਆ। ਹਾਂ। ਪਹਿਲਾਂ ਤਾਂ ਅਸੀਂ ਊਂ ਵੀ ਵੱਢ ਲਿਆਉਂਦੇ ਸੀ, ਹਾਂ। ਹੁਣ ਸਾਨੂੰ ਬਹੁਤ ਮਹਿੰਗੀ ਮਿਲਦੀ ਆ ਇਹ।
ਆਹੋ, ਇਹ ਹੁਣ ਪਿੰਡਾਂ ਚੋਂ ਤਾਂ ਖਤਮ ਹੋ ਗਈ ਨਾ?
ਖਤਮ ਹੋ ਗਈ। ਇਹ ਹੁਣ ਅਸੀਂ ਪਟਿਆਲੇ ਤੋਂ ਲਿਆਉਂਦੇ ਆ। ਹਾਂ। 2500 ਨੂੰ ਮਣ।
ਇਹ ਆਪਾਂ ਕੀ ਕਹਿੰਦੇ ਉਹਨੂੰ, ਉਹ ਕੀ ਕਹਿੰਦੇ ਹੁੰਦੇ ਸੀ, ਕਾਨਾ, ਕਾਨਾ।
ਹਾਂ, ਕਾਨਾ, ਕਾਨਾ, ਹਾਂ।
ਇਹ ਕਾਨੇ ਨੇ ਇਹ ਨਾ?
ਹਾਂ, ਕਾਨੇ ਆ ਇਹ।
ਇਹ ਉਹਨਾਂ ਦੇ ਵਿੱਚੋਂ ਨਿਕਲਦੇ ਛੋਟਿਆਂ ਦੇ ਵਿੱਚ।
ਉੱਤੋਂ ਨਿਕਲਦੇ ਆ ਇਹ। ਹਾਂ। ਉਹ ਬੂਬਰੀ ਜਿਹੇ ਨਹੀਂ ਹੁੰਦੇ ਜਿਹੜੇ, ਹਾਂ, ਉਹਨਾਂ ਵਿੱਚੋਂ ਨਿਕਲਦੇ ਆ। ਫੇਰ ਹੁਣ ਅਸੀਂ ਇਹਨਾਂ ਨੂੰ ਵੀ ਮੋਟੀ ਵੀ ਇਹਦੇ ਚ, ਪਤਲੀ ਵੀ ਆ ਇਹਦੇ ਚ। ਜਿਹੜੀ ਪਤਲੀ ਅਸੀਂ ਆਹ, ਇਹ ਆਪਦੇ ਹੁਣ ਹੱਥਾਂ ਦੇ ਜ਼ੋਰ ਤੇ ਤੀਲ ਤੀਲ ਪਰੋਨੇ ਆ।
Very good. ਹਾਂ। ਇਹ ਅੱਛਾ, ਇਹ ਸਾਰਾ ਐਵੇਂ ਕਰਕੇ ਮਿਹਨਤ ਕਰਕੇ?
ਮਿਹਨਤ ਕਰਕੇ।
ਤਾਂ ਬਣਦਾ ਸੀ, ਬਾਹਰੋਂ ਆਉਂਦਾ, ਹੁਣ ਇੱਥੇ ਨਹੀਂ ਮਿਲਦਾ ਹੈ ਨਾ?
ਇਹ ਅਸੀਂ ਹੁਣ ਅਸੀਂ ਹਾੜ੍ਹ ਦੇ ਲੈਤੇ ਪਏ ਆ, ਹੁਸ਼ਿਆਰਪੁਰੇ ਦਾ ਮਾਲ ਆ।
ਅੱਗੇ ਆਪਣੇ ਏਰੀਏ 'ਚ ਇੱਥੇ ਇੱਧਰ ਹੁੰਦਾ ਸੀਗਾ ਹੁਣ। ਅੱਛਾ, ਕਹਿਣ ਤੋਂ ਇਹ ਪਹਿਲਾਂ ਸੁਕਾਉਣੇ ਪੈਂਦੇ ਨੇ ਇਹ?
ਹਾਂ।
ਠੀਕ ਹੈ।
ਸੁੱਕੇ ਸੁਕਾਏ।
ਸੁੱਕੇ ਸੁਕਾਏ ਮਿਲਦੇ ਨੇ। ਦਰਸ਼ਕੋ, ਮੈਂ ਬੇਬੇ ਨੇ ਦੱਸਿਆ ਵੀ ਮਿਹਨਤ ਤਾਂ ਤੁਸੀਂ ਸਮਝ ਹੀ ਰਹੇ ਹੋਵੋਗੇ, ਜਿਹੜਾ ਹੁਸ਼ਿਆਰਪੁਰੋਂ ਸਮਾਨ ਲਿਆਉਣਾ ਹੈ ਤੇ ਉਹਨੂੰ ਬੁਣਨਾ ਤੇ ਉਹਨੂੰ ਵੇਚਣਾ, ਆਪਾਂ ਕਹਿ ਲਈਏ ਵੀ ਟਰਾਂਸਪੋਰਟੇਸ਼ਨ ਤੇ ਵੀ ਖਰਚਾ ਕਾਫੀ ਹੋ ਜਾਂਦਾ ਹੈ।
ਮੇਰੀ ਗੱਲ ਸੁਣੋ ਕਾਕਾ ਜੀ।
ਹਾਂ ਮਾਤਾ ਜੀ, ਹਾਂ।
ਸਾਡੇ ਹੱਥ 'ਚ ਪੰਜ ਵਾਰੀ ਆਉਂਦਾ।
ਅੱਛਾ।
ਹਾਂ।
ਪਹਿਲਾਂ ਇਹ ਵੱਡੇ ਕਾਨੇ ਹੁੰਦੇ ਨੇ, ਫਿਰ ਟੁੱਕਦੇ ਹੋ?
ਫਿਰ ਟੁੱਕਦੇ ਆ ਅਸੀਂ।
ਹਾਂ। ਫਿਰ ਇਹ ਬੁਣਦੇ ਹੋ?
ਫਿਰ ਇਹ ਬੁਣਦੇ ਆ, ਹੁਣ ਜਿਵੇਂ ਮੈਂ ਬੁਣ ਰਹੀ ਆ। ਇਹ ਸਾਰਾ ਸਾਰਾ ਦਿਨ ਬੈਠੀ, ਇੱਥੇ ਹੀ ਰੋਟੀ ਖਾਣੀ, ਇੱਥੇ ਹੀ ਪਾਣੀ ਪੀਣਾ, ਇੱਥੇ ਹੀ ਸਾਰਾ ਕੁਝ ਕਰਨਾ।
ਹਾਂ।
ਤੇ ਡਬਾਤੇ।
ਮਾਤਾ, ਗੱਲ ਇਹ ਹੈ ਵੀ ਤੁਹਾਡੀ ਇਹ ਜਿਹੜੀ ਕਮਾਈ ਹੈ, ਹਾਂ, ਇਹ ਚੰਗੀ ਹੈ। ਇਹਦਾ ਜਿਹੜਾ ਕਮਾਇਆ ਹੋਇਆ ਪੈਸਾ ਹੈ, ਆਪਾਂ ਕਹਿ ਦਿੰਦੇ ਹਾਂ ਵੀ ਲੱਤ ਅੜਾ ਕੇ ਖੜ੍ਹ ਜਾਂਦਾ।
ਖੜ੍ਹ ਜਾਂਦਾ।
ਠੀਕ ਹੈ।
ਹਾਂ।
ਪਰਮਾਤਮਾ ਬਿਮਾਰੀਆਂ ਠਮਾਰੀਆਂ ਤੇ ਲਗਾਉਣ ਤੋਂ ਬਚਾਉਂਦਾ ਹੈ ਇਸ ਚੀਜ਼ ਦੇ ਵਿੱਚ। ਤੁਸੀਂ ਮਿਹਨਤ ਕਰਦੇ ਹੋ, ਪਰਮਾਤਮਾ ਤੁਹਾਡੀ ਮਿਹਨਤ ਨੂੰ ਫਲ ਲਾਵੇ। ਤੇ ਬਾਈ, ਜੇ ਆਪਾਂ ਜੁਗਨੂ ਵੀਰ ਨਾਲ ਆਪਾਂ ਗੱਲ ਕਰਦੇ ਹਾਂ, ਬੇਬੇ ਨਾਲ ਵੀ ਗੱਲ ਕਰ ਲਈ ਆਪਾਂ। ਗੱਲ, ਜੁਗਨੂ ਵੀਰ, ਇੱਕ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਇੱਕ ਪਿਆਰਾ ਜਿਹਾ ਸੋਹਣਾ ਜਿਹਾ ਗਾਣਾ ਤੁਹਾਡਾ ਪਸੰਦ ਆ ਹੋਰ ਸੁਣਾਓ, ਮਾਈਕ ਤੁਹਾਡੇ ਤੇ ਲਾ ਦੇਣਾ ਇੱਕ।
ਜੀ, ਜੀ, ਜੀ।
ਤੇ ਇਸ ਨੂੰ ਇੱਕ ਸਾਨੂੰ ਸੁਣਾਓ ਫਿਰ ਘੈਂਟ ਜਿਹਾ ਗੀਤ ਹੋਰ ਫਿਰ।
ਹੋ ਸੋਹਣਾ ਨਹੀਂ
ਉਧਰ ਨੂੰ ਆ ਜਾਓ, ਆਪਾਂ ਕੁੱਲੀ ਕੰਨੀ ਨੂੰ ਚੱਲਦੇ ਹਾਂ ਨਾਲੇ।
ਮੰਨਦਾ। ਸੋਹਣਾ ਨਹੀਂ ਮੰਨਦਾ, ਯੁੱਗ ਹਾਏ ਬੀਤ ਗਏ, ਹਾਏ ਹੋ ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜ੍ਹੇ। ਸੋਹਣਾ ਨਹੀਂ ਮੰਨਦਾ, ਹਾਏ ਯੁੱਗ ਬੀਤ ਗਏ, ਹਾਏ।
ਤੇ ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜ੍ਹੇ। ਆ ਵੇ ਮਾਹੀ ਦੇਰ ਨਾ ਲਾ ਤੂੰ, ਆਹਾ। ਨਾ ਵੇ ਨਾ ਇੰਜ ਤੜਫਾ ਤੂੰ। ਆ ਵੇ ਮਾਹੀ ਦੇਰ ਨਾ ਲਾ ਤੂੰ, ਨਾ ਵੇ ਨਾ ਇੰਜ ਤੜਫਾ ਤੂੰ। ਹਾਰ ਗਏ ਹਾਏ ਲੰਬੀਆਂ ਜੁਦਾਈਆਂ ਦਿਨ ਪਿਆਰ ਦੇ, ਵੇ ਢੋਲਣਾ ਲੰਬੀਆਂ ਜੁਦਾਈਆਂ ਦਿਨ ਪਿਆਰ ਦੇ।
ਦਰਸ਼ਕੋ, ਤੁਸੀਂ ਵੀਰ ਦੀ ਗਾਇਕੀ ਤਾਂ ਦੇਖ ਲਈ ਨਾ, ਸੁਣ ਲਈ ਨਾ, ਇਹ ਤੁਸੀਂ ਹਰਕਤਾਂ ਦੇਖੀਆਂ ਨੇ ਕਿਹੋ ਕਿਹੜੀਆਂ ਨੇਗੀਆਂ? ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਭਰਾ ਦੀ ਜਿਹੜੀ ਗਾਇਕੀ ਆ ਉਹ ਕਿਹੋ ਜਿਹੀ ਲੱਗੀ ਆ। ਅੱਛਾ, ਅੱਜ ਸਾਡੀਆਂ ਦੋ ਤੁਰੇ ਜਾਂਦੇ ਨੇ, ਇੱਕ ਤਾਂ ਸਾਨੂੰ ਭਰਾ ਮਿਲਿਆ, ਦੂਜੀ ਸਾਨੂੰ ਬੇਬੇ ਮਿਲੀ।
ਜੀ।
ਤੇ ਤੀਜਾ ਸਾਨੂੰ ਇੱਕ ਕਲਾਕਾਰ ਘੈਂਟ ਇਸ ਇਲਾਕੇ ਨੂੰ ਇੱਕ ਮਾਸਟਰ ਸਲੀਮ ਨਵਾਂ ਮਿਲ ਗਿਆ।
ਜੀ, ਜੀ।
ਦਰਸ਼ਕੋ, ਇਹ ਵੀਰ ਜਾਗਰਣ ਕਰਦਾ। ਕਦੇ ਕਿਸੇ ਭਰਾ ਨੂੰ, ਐਸ ਨੂੰ ਆਪਾਂ ਨੇ ਏਰੀਏ ਦੇ ਬੰਦੇ ਨੂੰ ਕਦੇ ਵੀ ਕਿਸੇ ਨੂੰ ਜਾਗਰਣ ਕਰਾਉਣ ਦੀ ਜ਼ਰੂਰਤ ਪਵੇ, ਕਈ ਵਾਰੀ ਕਿਸੇ ਕੋਲੇ ਮਾਸਟਰ ਸਲੀਮ ਜਿੰਨਾ ਬਜਟ ਨਹੀਂ ਹੁੰਦਾ, ਵੀ ਆਪਾਂ ਕਹਿ ਲਈਏ ਵੀ ਲੱਖਾਂ ਰੁਪਏ ਨਹੀਂ ਖਰਚ ਸਕਦੇ, ਤਾਂ ਸਾਡੇ ਭਰਾ ਨੂੰ ਇੱਕ ਵਾਰੀ ਜ਼ਰੂਰ ਮੌਕਾ ਦਿਓ, ਇੱਕ ਵਾਰੀ ਦੇਖਿਓ ਇਹਨਾਂ ਨੂੰ ਬੁਲਾ ਕੇ, ਸੁਣ ਕੇ ਦੇਖ ਲਿਓ ਪਹਿਲਾਂ, ਇੱਕ ਵਾਰੀ ਕਿਸੇ ਹੋਰ ਜਗ੍ਹਾ ਤੇ ਬੁਲਾ ਕੇ ਦੇਖ ਲਿਓ ਵੀ ਬਾਈ ਸਾਨੂੰ ਦੋ ਗੀਤ ਸੁਣਾ ਕੇ ਜਾ ਜੀ, ਅੱਜ ਸਾਡਾ ਫੰਕਸ਼ਨ ਹੈਗਾ, ਫੇਰ ਕਰ ਲਿਓ ਬੁੱਕ। ਜੀ। ਪਰ ਸਾਡੇ ਭਰਾ ਨੂੰ ਮੈਂ ਬੇਨਤੀ ਕਰਦਾ ਵੀ ਇਹਨਾਂ ਨੂੰ ਯਾਰ ਜ਼ਰੂਰ ਬੁਲਾਇਆ ਕਰੋ, ਚਾਹੇ ਛੋਟੇ ਫੰਕਸ਼ਨ ਨੇ, ਵੱਡੇ ਫੰਕਸ਼ਨ ਨੇ। ਇੱਥੋਂ ਹੀ ਦੇਖੋ, ਧਰਤੀ ਤੋਂ ਇੱਥੋਂ ਹੀ ਪੈਦਾ ਹੋਏ ਨੇ, ਤੁਹਾਨੂੰ ਦਿਖਾ ਕੇ ਹਟੇ ਆਂ।
Thank you sir.
ਵੀ ਸਾਡਾ ਕੁਛ ਫਰਜ਼ ਬਣਦਾ ਵੀ ਇਹੋ ਜਿਹੀਆਂ ਜਿਹੜੀਆਂ ਦਬੀਆਂ ਆਵਾਜ਼ਾਂ ਨੇ, ਜਿਹਦੀਆਂ ਆਵਾਜ਼ਾਂ ਨੂੰ ਆਪਾਂ ਕਹਿ ਲਈਏ ਵੀ ਜਿਨ੍ਹਾਂ ਨੂੰ ਗਾਉਣਾ ਹੀ ਆਉਂਦਾ, ਢੋਲ ਢਮੱਕਿਆਂ ਤੇ ਸਿਰ ਤੇ ਆਪਦੇ ਲੱਖਾਂ ਮਿਲੀਅਨ ਬਿਲੀਅਨ ਵਿਊ ਲੈ ਕੇ, ਉਹਨਾਂ ਦੇ ਗੱਲ ਕਰਨ ਦਾ ਤਰੀਕਾ ਹੀ ਨਹੀਂ ਹੁੰਦਾ। ਇੱਕ ਤੁਸੀਂ ਇਹ ਪਰਿਵਾਰ ਆ ਜਿਹੜਾ ਹਜੇ ਵੀ ਆਪਦੀ ਧਰਤੀ ਨਾਲ, ਆਪਦੇ ਕਾਰੋਬਾਰ ਨਾਲ, ਆਪਦੇ ਪਰਿਵਾਰ ਨਾਲ, ਆਪਦੇ ਕਿੱਤੇ ਨਾਲ ਜੁੜਿਆ ਹੋਇਆ। ਤੇ ਇਹੋ ਜਿਹੇ ਲੋਕਾਂ ਦੀ ਸਾਨੂੰ ਮਦਦ ਕਰਨ ਦੀ ਬਣਦੀ ਆ।
Thank you sir.
ਤੇ ਠੀਕ ਆ ਭਰਾਵਾ, ਤੈਨੂੰ ਫੇਰ ਕਿਸੇ ਦਿਨ ਤੇਰੀ ਫੁੱਲ ਇੰਟਰਵਿਊ ਕਰਕੇ ਜਾਵਾਂਗੇ। ਤੇ ਅਸੀਂ ਤਾਂ ਸਵੇਰੇ ਇਕੱਲੇ ਸੱਜਾਂ ਵਾਸਤੇ ਖੜ੍ਹੇ ਸੀ।
ਜੀ, ਜੀ, ਜੀ।
ਤੇ ਸਾਨੂੰ ਅੱਜ ਨਾਲੇ ਕਿ ਤੇਰਾ ਘਰ ਪਤਾ ਲੱਗ ਗਿਆ।
ਜੀ।
ਨੈਕਸਟ ਟਾਈਮ ਤੇਰੇ ਨਾਲ ਇੱਕ ਵੱਡੀ ਵਧੀਆ ਇੰਟਰਵਿਊ ਕਰਾਂਗੇ, ਪਰਮਾਤਮਾ ਕਰੇ ਤੇਰਾ ਇੱਕ ਸੋਹਣਾ ਜਿਹਾ ਵਧੀਆ ਜਿਹਾ ਇੱਕ ਹੋਰ ਗੀਤ ਭੇਟ ਆ ਜਿਹੜੀ ਮਾਤਾ ਦੀ ਕਿਸੇ ਜਾਗਰਣ ਦੀ, ਜਦੋਂ ਰਿਲੀਜ਼ ਹੋਊਗੀ ਆਪਾਂ ਉਦੋਂ ਤੇਰੇ ਨਾਲ ਇੱਕ ਪੂਰੀ ਗੱਲਬਾਤ ਕਰਾਂਗੇ।
ਜੀ, ਜੀ। ਜ਼ਰੂਰ ਸਰ, ਜ਼ਰੂਰ।
ਤੇ ਪਿਆਰੇ ਦਰਸ਼ਕੋ, ਮੈਨੂੰ ਦਿਓ ਇਜਾਜ਼ਤ, ਬਲਵਿੰਦਰ ਸਿੰਘ ਧਾਲੀਵਾਲ ਦੀ ਧੂਰੀ ਤੋਂ ਖਾਸ ਰਿਪੋਰਟ।